Shiromani Akali Dal ਦੇ ਵਿੱਚ ਜੋ ਵੀ ਕ੍ਰਾਈਸਿਸ ਚੱਲ ਰਿਹਾ, ਉਸ ਕ੍ਰਾਈਸਿਸ ਨੂੰ ਲੈ ਕੇ ਅਕਾਲੀ ਦਲ ਦੇ ਹੈੱਡ ਆਫਿਸ ਦੇ ਵਿੱਚ ਇੱਕ ਮੀਟਿੰਗ ਰੱਖੀ ਗਈ ਸੀ ਔਰ ਮੀਟਿੰਗ ਦੇ ਵਿੱਚ ਕੀ ਕੀ ਮਤੇ ਪਾਸ ਕੀਤੇ ਗਏ ਹੈ, ਉਹ ਜਾਣਦੇ ਆ ਗਰੇਵਾਲ ਸਾਹਿਬ ਤੋਂ। ਗਰੇਵਾਲ ਸਾਹਿਬ, ਇੰਡੀਆ ਨਿਊਜ਼ ਤੇ ਸਵਾਗਤ ਹੈ ਪਹਿਲਾਂ ਤਾਂ।
ਬਹੁਤ ਧੰਨਵਾਦ ਜੀ ਤੁਹਾਡਾ।
ਗਰੇਵਾਲ ਸਾਹਿਬ, ਅੱਜ ਮੀਟਿੰਗ ਹੋਈ ਹੈ Shiromani Akali Dal ਦੀ, ਜਿਹਦੇ ਵਿੱਚ ਕੁਝ ਅਕਾਲੀ ਦਲ ਦੇ ਜਿਹੜੇ ਬਾਗੀ ਆਪਾਂ ਕਹਿ ਸਕਦੇ ਹਾਂ, ਜਿਨ੍ਹਾਂ ਨੂੰ ਤੁਸੀਂ ਟਿਕਟਾਂ ਦੇ ਕੇ ਵੀ ਨਵਾਜਿਆ ਸੀਗਾ, ਉਹ ਅਕਾਲੀ ਦਲ ਦੀ ਪ੍ਰਧਾਨਗੀ ਨੂੰ ਲੈ ਕੇ ਆਪਣੀ ਮੀਟਿੰਗ ਕਰ ਰਹੇ ਨੇ, ਪ੍ਰੈਸ ਕਾਨਫਰੰਸ ਕਰ ਰਹੇ ਨੇ, ਤੇ ਕੀ ਅਸਰ ਪੈਂਦਾ ਨਜ਼ਰ ਆ ਰਿਹਾ ਤੁਹਾਨੂੰ ਅਕਾਲੀ ਦਲ ਤੇ?
ਦੇਖੋ, ਅਕਾਲੀ ਦਲ ਤੇ ਤਾਂ ਕੋਈ ਅਸਰ ਨਹੀਂ ਪੈਣਾ, ਕਿਉਂਕਿ ਸਮੁੰਦਰ ਚੋਂ ਚਾਰ ਗੜਵੇ ਪਾਣੀ ਦੇ ਨਿਕਲ ਜਾਣ, ਸਮੁੰਦਰ ਖਾਲੀ ਨਹੀਂ ਹੁੰਦਾ। ਬੜੀ ਸਪਸ਼ਟ ਗੱਲ ਹੈ। ਪਾਰਟੀ ਇੱਕ ਸਮੁੰਦਰ ਹੁੰਦੀ ਹੈ, ਇਹਦੇ ਚ ਆਉਂਦੇ ਰਹਿੰਦੇ ਨੇ, ਡੁਬਕੀਆਂ ਮਾਰਦੇ ਰਹਿੰਦੇ ਨੇ, ਜਾਂਦੇ ਰਹਿੰਦੇ ਨੇ।
ਪ੍ਰੋਫੈਸਰ ਚੰਦੂ ਮਾਜਰਾ, ਜਿਹੜੇ ਕਿ ਟਿਕਟਾਂ ਵੰਡਣ ਦੇ ਵਿੱਚ ਦਾ ਕੰਮ ਵੀ ਕਰਦੇ ਸੀ ਪਾਰਟੀ ਦੇ ਵਿੱਚ, ਉਹਨਾਂ ਦਾ ਪਾਰਟੀ ਨੂੰ ਛੱਡ ਕੇ ਜਾਣਾ ਤੇ ਕੀ ਆਘਾਤ ਨਹੀਂ ਪਹੁੰਚਦਾ ਪਾਰਟੀ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ, ਕਿਉਂਕਿ ਐਡਾ ਸੀਨੀਅਰ ਲੀਡਰ ਸੀ?
ਦੇਖੋ, ਪਹਿਲੀ ਗੱਲ ਕਿ ਕੋਈ ਵੀ ਇਹੋ ਜਿਹਾ ਬੰਦਾ ਨਹੀਂ ਜਿਹੜਾ ਇੰਡਿਸਪੈਂਸੇਬਲ ਹੋਵੇ। ਇੰਡਿਸਪੈਂਸੇਬਲ ਦੁਨੀਆ 'ਚ ਹਰ ਬੰਦੇ ਬਿਨਾਂ ਸਰਦਾ। ਕੀ ਫਰਕ ਪੈਂਦਾ ਜੀ, ਦੱਸੋ? ਆਪਣਾ ਆਪ ਦੇਖੋ, ਘਰਾਂ 'ਚ ਆਪਣੇ ਮਾਪੇ ਸੀ ਜਿਹਨਾਂ ਮੈਨੂੰ ਮਿੰਟ ਨਹੀਂ ਸੀ ਰਹਿੰਦੇ, ਚਲੇ ਗਏ ਨੇ। ਆਉਣ ਜਾਣ ਤਾਂ ਕੁਦਰਤ ਦਾ ਖੇਡ ਬਣਿਆ ਹੋਇਆ।
ਤੇ ਤੁਸੀਂ ਜ਼ਿਆਦਾ ਹੀ ਖੁਸ਼ ਨਜ਼ਰ ਆ ਰਹੇ ਹੋ ਇਹਨਾਂ ਦੇ ਜਾਣ ਤੇ।
ਨਹੀਂ, ਮੈਂ ਖੁਸ਼ ਨਹੀਂ, ਮੈਨੂੰ ਉਦਾਸੀ ਕਿਸੇ ਦੀ ਗੱਲ ਦੀ ਨਹੀਂ, ਕਿਉਂਕਿ ਆਈ ਵੀ ਬਲੀਵ ਕਿ ਪਰਮਾਤਮਾ ਬਹੁਤ ਗ੍ਰੇਟ ਹੈ, ਜੋ ਕਰਦਾ ਭਲੇ ਲਈ ਕਰਦਾ, ਤੇ ਸਾਡਾ ਪਤਾ ਨਹੀਂ ਇਹਦੇ 'ਚ ਕੀ ਭਲਾ, ਸਾਨੂੰ ਹਾਲੇ ਨਹੀਂ ਪਤਾ, ਪਤਾ ਲੱਗੂਗਾ।
ਜੀ। ਤੇ ਚੰਦੂ ਮਾਜਰਾ ਸਾਹਿਬ ਨੇ ਪਹਿਲਾਂ ਵੀ ਇੱਕ ਵਾਰੀ ਪਾਰਟੀ ਸਰਬ ਹਿੰਦ Shiromani Akali Dal ਤੇ ਉਹਨਾਂ ਨੇ ਇੱਕ ਹੋਰ ਆਪਣੀ ਪਾਰਟੀ ਬਣਾਈ ਸੀ, ਹੁਣ ਤੀਜੀ ਵਾਰ ਪਾਰਟੀ ਚੋਂ ਸਪਲਿਟ ਕਰ ਰਹੇ ਨੇ। ਢੀਂਡਸਾ ਪਰਿਵਾਰ ਨੇ ਵੀ ਪਾਰਟੀ ਛੱਡੀ, ਬਹੁਤ ਅਭੱਦਰ ਟਿੱਪਣੀਆਂ ਕੀਤੀਆਂ ਬੀਬੀ ਜਗੀਰ ਕੌਰ ਜੀ ਨੇ ਵੀ, ਤੇ ਤੁਸੀਂ ਉਹਨਾਂ ਨੂੰ ਪਾਰਟੀ 'ਚ ਵਾਪਸ ਲਿਆਂਦਾ, ਤੇ ਕੀ ਇਹ ਤੁਹਾਡਾ ਗਲਤ ਡਿਸੀਜਨ ਨਹੀਂ ਸੀਗਾ ਇਲੈਕਸ਼ਨ ਤੋਂ ਪਹਿਲਾਂ?
ਦੇਖੋ, ਪਾਰਟੀਆਂ ਨਾ, ਪਾਰਟੀ ਫੇਰ ਮਾਂ ਹੁੰਦੀ ਹੈ, ਪੁੱਤ ਨਲਾਇਕ ਹੋ ਸਕਦਾ, ਮਾਪੇ ਨਲਾਇਕ ਨਹੀਂ ਹੁੰਦੇ। ਕਹਿੰਦੇ ਮਾਪੇ ਕੋ ਮਾਪੇ ਨਹੀਂ ਹੁੰਦੇ, ਪੁੱਤ ਕੋ ਪੁੱਤ ਹੋ ਜਾਂਦੇ ਨੇ। ਉਹ ਬਣੇ ਸੀ, ਅਸੀਂ ਫੇਰ ਮਾਪੇ ਬਣੇ, ਚਲੋ ਫੇਰ ਕਪੁੱਤ ਬਣ ਗਏ, ਉਹਨਾਂ ਦੀ ਮਰਜ਼ੀ ਭਾਈ।
ਕੀ ਲੱਗਦਾ ਕੀ ਕਾਰਨ ਹੋਇਆ? ਤੁਸੀਂ ਟਿਕਟ ਵੀ ਦਿੱਤੀ, ਸਾਰਾ ਕੁਝ ਦਿੱਤਾ।
ਕਾਰਨ ਪਤਾ ਕੀ ਹੈ ਜੀ, ਪੁਰਾਣੀ ਕਹਾਵਤ ਹੈ, ਕਹਿੰਦੇ ਇੱਕ ਰਿਸ਼ਤੇ ਲਈ ਗਏ, ਉਹ ਕਹਿੰਦੇ ਬੀਬੀ ਮੁੰਡਾ ਪਸੰਦ ਆ, ਕਹਿੰਦੀ ਬਾਕੀ ਤਾਂ ਸਭ ਕੁਝ ਪਸੰਦ ਆ, ਰੋਟੀ ਖਾਂਦੇ ਦਾੜੀ ਹਿਲਦੀ ਹੈ। ਹੁਣ ਆਹ ਉਹਨਾਂ ਦਾ ਗਿਲਾ, ਹੁਣ ਇਹਨੂੰ ਅਸੀਂ ਦੂਰ ਕਿੱਥੋਂ ਕਰ ਦਈਏ?
ਤੇ
ਪ੍ਰੋਬਲਮ ਇਹ ਹੈ ਕਿ ਇੱਕ ਈਗੋ, ਇੱਕ ਹਿਡਨ ਜੈਲਸੀ ਕਿ ਯਾਰ Sukhbir Sukhbir ਹੁੰਦੀ ਆ, ਸਾਡੀ ਕਿਉਂ ਨਹੀਂ ਹੁੰਦੀ? ਉਹ ਫਿਰ ਇੰਨਾ ਤਾਂ ਹੁਣ ਦੇਖੋ ਨਾ, ਇਹ ਭਾਗ ਧੁਰ ਦੇ ਲਿਖੇ ਹੁੰਦੇ ਨੇ। ਹਾਂਜੀ।
ਤੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੇ ਕੋਈ ਸੰਕਟ?
ਨਾ, ਕੋਈ ਨਹੀਂ, ਉਹਨਾਂ ਵਿਚਾਰਿਆਂ ਤੇ ਤਰਸ ਆਉਂਦਾ ਜਿਨ੍ਹਾਂ ਨੇ ਛਾਲ ਮਾਰੀ ਹੈ, ਉਹਨਾਂ ਨੂੰ ਨੁਕਸਾਨ ਹੋ ਸਕਦਾ, ਪਾਰਟੀ ਨੂੰ ਕੋਈ ਨਹੀਂ ਹੋਣਾ।
ਤੇ ਪਾਰਟੀ ਨੂੰ ਕੋਈ ਹੁਣ ਕੀ ਨੈਕਸਟ ਏਜੰਡਾ ਕੀ ਰਹੇਗਾ Shiromani Akali Dal ਦਾ?
ਮੈਂ ਕਿਹੜਾ ਜੀ ਚਾਰਾਂ ਦਾ ਗਰੁੱਪ ਆ ਕਿ ਮੈਂ ਫੈਸਲਾ ਕਰ ਦੂੰ? ਸਾਡੇ ਤਾਂ ਪਾਰਟੀ ਜਾਊਗੀ, ਉਦੋਂ ਡਿਸਾਈਡ ਕਰ ਦਾਂਗੇ ਕੀ ਬਣਦਾ।
ਜੀ, ਇਹ ਸਨ ਮਹੇਸ਼ਇੰਦਰ ਗਰੇਵਾਲ, ਜਿਨ੍ਹਾਂ ਦਾ ਕਹਿਣਾ ਹੈ ਕਿ ਕਿਸੇ ਦੇ ਬੰਦੇ ਦੇ ਜਾਣ ਨਾਲ ਕੋਈ ਫਰਕ ਨਹੀਂ ਪੈਂਦਾ ਔਰ ਇਹ ਕੁਦਰਤ ਦਾ ਨਿਯਮ ਹੈ, ਲੋਕ ਆਂਦੇ ਜਾਂਦੇ ਲੱਗੇ ਰਹਿੰਦੇ ਨੇ।
ਹਾਂ।
ਜਿਹੜੀ ਪਾਰਟੀ ਹੈ ਉਹ ਮਾਂ ਹੁੰਦੀ ਹੈ, ਪੁੱਤ ਕਪੁੱਤ ਹੋ ਸਕਦੇ ਨੇ, ਮਾਵਾਂ ਕਮਾਵਾਂ ਨਹੀਂ ਹੁੰਦੀਆਂ। ਕੈਮਰਾਮੈਨ ਅਮਿਤ ਦੇ ਨਾਲ ਦੁਰਗੇਸ਼ ਗਾਜਰੀ, ਇੰਡੀਆ ਨਿਊਜ਼, Chandigarh.